ਰਾਤ ਐਕਸੀਡੈਂਟ ਸਵੇਰੇ ਹੋਇਆ ਹੈਗਾ ਇਹਦੇ ਬਾਰੇ ਜਾਣਕਾਰੀ ਦਿਓ ਕਿੰਨੇ ਕੋ ਤੇ ਆਪਣੇ ਮਰੀਜ਼ ਇੱਥੇ ਆਏ ਹਨ ਕੀ ਇਲਾਜ ਕਰ ਰਹੇ ਦੇਖੋ ਜੀ ਸਾਡੇ ਕੋਲ 12 ਮਰੀਜ਼ ਪਹੁੰਚੇ ਹੋਏ ਨੇ ਠੀਕ ਹੈ ਨਾ ਸਾਡੇ ਰਾਏਪੁਰੇ ਸਾਡੇ ਮੌਕੇ ਤੇ ਡਾਕਟਰ ਸਾਰੇ ਪਹੁੰਚ ਜਾਂਦੇ ਆ ਠੀਕ ਹੈ ਸਾਡੇ ਜਿੱਦਾਂ ਹੁਣ ਆ ਸਮਾਜ ਸੇਵੀ ਸੁਸਥਾਵਾ ਨੇ ਇਹ ਮਿਸਫਲ ਕਮੇਟੀ ਤੋਂ ਨੇ ਸਾਡੇ ਕੰਪਿਊਟਰ ਆਪਰੇਟਰ ਨੇ ਸਾਡੇ ਸਾਰੇ ਵੀਰ ਜੀ ਸਾਡੇ ਮੌਕੇ ਤੇ ਪਹੁੰਚ ਜਾਂਦੇ ਨੇ ਇਲਾਕੇ ਦੇ ਲੋਕ ਇਲਾਕੇ ਦੇ ਲੋਕੀ ਵੀ ਇਵਨ ਸਵੀਪਰ ਵੀ ਡਾਕਟਰ ਵੀ ਹਰ ਤਰ੍ਹਾਂ ਦਾ ਜਿਹੜਾ ਬੰਦਾ ਹੁੰਦਾ ਉਸ ਟਾਈਮ ਮੌਕੇ ਤੇ ਪਹੁੰਚ ਜਾਂਦਾ ਹੈ ਜੀ ਕਰਾ ਠੀਕ ਹੈ ਜਿਸ ਕਰਕੇ ਮਰੀਜ਼ ਜਿਹੜਾ ਪੂਰਾ ਚੰਗੀ ਤਰ੍ਹਾਂ ਮੈਨੇਜ ਹੋ ਜਾਂਦਾ ਹਰ ਮਰੀਜ਼ ਦਾ ਜਿਹੜਾ ਹੈ ਜੀ ਜੋ ਇੱਥੇ ਰੱਖਣ ਵਾਲਾ ਉਹ ਤਾਂ ਇੱਥੇ ਰੱਖ ਕੇ ਇਲਾਜ ਕੀਤਾ ਜਾਏਗਾ ਤੇ ਜੋ ਮਰੀਜ਼ ਰੈਫਰ ਕਰਨਾ ਉਹ ਰੈਫਰ ਕੀਤਾ ਜਾਏਗਾ ਕਿੰਨੇ ਕੋ ਆਏ ਹੈ ਸਾਡੇ ਕੋਲ ਟੋਟਲ 12 ਪੇਸ਼ੈਂਟ ਆਏ ਨੇ ਜੀ 108 ਤੇ ਮੈਂ ਖੁਦ ਇੰਟੱਚ ਹੈ ਜੀ ਵੀ ਆਰ ਜਸਟ ਮੇਕਿੰਗ ਇਟ ਸ਼ੋਰ ਕਿ ਜੋ ਅਧਿਕੁਨਿਕ ਏਕਸਪਰਟ ਹੋਰ ਵੀ ਆਈ ਹੈ ਅਸੀਂ ਸਿਰਫ ਇਹ ਸ਼ੋਰ ਕਰ ਰਹੇ ਹਾਂ ਕਿ ਹਰ ਮਰੀਜ਼ ਨੂੰ ਜੋ ਟਰੀਟਮੈਂਟ ਮਿਲੇ ਉਹ ਟਾਈਮਲੀ ਮਿਲ ਜਾਵੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾ ਘੰਟਾ 골ਡਨ ਆਵਰ ਘੰਟਾ ਹੁੰਦਾ ਹੈਗਾ ਠੀਕ ਹੈ ਲੇਕਿਨ ਮੈਨੂੰ ਮਾਨ ਹੈ ਜੀ ਸਾਡੇ ਮੈਂ ਇਹਨਾਂ ਨੂੰ ਕੁਲਦੀਪ ਜੀ ਮੈਕਲ ਕਮੇਟੀ ਤੋਂ ਨੋ ਮੈਂ ਅੱਜ ਸਵੇਰੇ 8 ਵਜੇ ਫੋਨ ਕੀਤਾ ਕਿ ਪਹੁੰਚੋ ਜੀ ਇਹ ਵੀ ਆ ਗਏ ਕਹਿਣਾ ਮਤਲਬ ਹੈ ਕਿ ਸਾਡੇ ਡਾਕਟਰ ਦੇ ਨਾਲ-ਨਾਲ ਸਾਡੇ ਇਲਾਕੇ ਦੇ ਲੋਕ ਬੜੀਆਂ ਸਮਾਜ ਸੇਵੀ ਸਸਤਾਵਾ ਉਹ ਵੀ ਇਹੋ ਜਿਹੇ ਹਾਲਾਤਾਂ 'ਚ ਸਾਡੀ ਬਹੁਤ ਮਦਦ ਕਰਦਿਆਂ ਸਰ ਬੱਸ ਕੀ ਕਹਿਣਾ ਚਾਹਦੇ ਆ ਸਰ ਚੇਅਰ ਬਫੀ ਨੇ ਇਹ ਕਹਿਣਾ ਚਾਹਵਾਂਗੀ ਕਿ ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਜੀ ਇਹ ਹਾਈਵੇ ਤੇ ਸਥਿਤ ਹੈਗਾ ਹਾਈਵੇ ਤੇ ਸਥਿਤ ਹੋਣ ਕਰਕੇ ਹਮੇਸ਼ਾ ਇਹ ਸੰਭਾਵਨਾ ਬਣੀ ਰਹਿੰਦੀ ਹੈ ਕਿ ਇੱਥੇ ਕੋਈ ਮਾਫ ਗਜਿਐਲਟੀ ਆ ਸਕਦੀ ਹੈ ਉਹ ਮੈਂ ਇਹਨਾਂ ਨੂੰ ਕਹਾਂਗਾ ਸਰ ਮੇਰਾ ਗੁਰਪ੍ਰੇ ਸਿੰਘ ਪੇ ਲਿਖਣੀ ਹੈ ਸਾਡੀ ਕੀ ਘਟਨਾ ਵਾਪਰੀ ਗੱਡੀ ਕਿਦਾਂ ਐਕਸੀਡੈਂਟ ਹੋਇਆ ਸਰ ਗੱਡੀ ਸਾਡੀ ਜਿਹੜੀ ਆਰਟੀ ਆਰਟੀਸੀ ਦੀ ਗੱਡੀ ਆਉਂਦੀ ਸੀ ਇਧਰੋਂ ਆਂਦੀ ਪਟਿਆਲੇ ਤੋਂ ਆ ਬਾਇਆ ਅੰਡਰ ਵੇਜ ਨੂੰ ਕਿਉਂਕਿ ਦੂਜੇ ਪਾਸੇ ਬਹੁਤ ਜਾਮ ਲੱਗਦਾ ਉਧਰ ਪੁਲ ਬਣਦਾ ਤੇ ਪਿੱਛੇ ਇੱਕ ਗੱਡੀ ਹੋਰ ਸੀ ਬਰਨਾਲਾ ਡਿੱਪੂ ਉਹ ਗੱਡੀ ਟੱਪ ਗਈ ਜਦੋਂ ਇਹ ਬਾਈ ਮੋੜਨ ਲੱਗੇ ਚੰਡੀਗੜ੍ਹ ਨੂੰ ਤਾਂ ਜਿਹੜੀ ਓਵਰਸਪੀਡ ਨਾਲ ਔਰਮਟ ਬੱਸ ਆਈ ਇੰਡੋ ਕੈਨੇਡੀਅਨ ਉਹਦੇ ਨਾਲ ਟੱਕਰ ਹੋ ਗਈ ਜਿਹਦੇ ਨਾਲ ਡਰਾਈਵਰ ਸਾਹਿਬ ਦੀ ਪੱਥਰੀਆਂ ਟੁੱਟ ਗਈਆਂ ਜੀ ਕੀ ਨਾ ਡਰਾਈਵਰ ਦਾ ਡਰਾਈਵਰ ਦਾ ਛੱਜੂ ਸਿੰਘ ਜੀ ਛੱਜੂ ਸਿੰਘ ਜੀ ਸਾਰੀ ਪੱਥਰੀਆਂ ਟੁੱਟ ਗਈਆਂ ਕਨੈਕਟਰ ਸਾਹਿਬ ਦੇ ਗੁੱਜੀ ਸੱਟਾਂ ਪੂਰੇ ਟੰਕੇ ਆ ਇਹਨੂੰ ਵੀ ਦੋਹਿਆਂ ਨੂੰ ਰਜਿੰਦਰਾ ਹਸਪਤਾਲ ਚ ਰੈਫਰ ਕਰਤੀਆ ਸਵਾਰੀਆਂ ਤੇ ਬਹੁਤ ਜ਼ਿਆਦਾ ਸੱਟਾਂ ਸਵਾਰੀਆਂ ਕੁਝ ਚੰਡੀਗੜ੍ਹ ਨੂੰ ਰੈਫਰ ਕਰਤੀਆਂ ਜੀ ਕੁਝ ਰਜਿੰਦਰਾ ਕਰਤੀਆਂ ਕੁਝ ਹੋਰ ਅੰਦਰ ਪਈਆਂ ਉਹ ਵੀ ਰੈਫਰ ਕਰਨ ਲੱਗੇ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਜਿਹੜੀ ਇਹ ਪ੍ਰਾਈਵੇਟ ਬਸਾਂ ਚੱਲਦੀਆਂ ਇਹਨਾਂ ਨੂੰ ਕੋਈ ਨੱਥ ਪਾਈ ਜਾਵੇ ਪਰ ਸਰਕਾਰ ਦਾ ਹਜੇ ਕੋਈ ਵੀ ਕੋਈ ਇਹ ਜਾ ਰੂਪ ਨਹੀਂ ਹੈ ਵੀ ਕੋਈ ਨੱਥ ਜਿਹੜੀ ਪਾਈ ਹੋਣੀ ਚਾਹੀਦੀ ਬਿਲਕੁਲ ਦੀਪ ਸਿੰਘ ਜੀ ਕਿਹੜੀ ਗੱਡੀ ਤੇ ਕੰਮ ਕਰਦੇ ਸੀ ਪੀਆਰਟੀ ਦੀ ਚੰਡੀਗੜੀ ਪੁਜੀ ਕੰਮ ਕਰਦਾ ਸੀ ਮੈਂ ਕੀ ਲੱਗੇ ਹੋਏ ਤੇ ਜੇ ਕਨੈਕਟਰ ਲੱਗੇ ਹੋਏ ਆ ਹਾਂ ਸਰ ਜੀ ਕਿਦਾਂ ਹੋਇਆ ਐਕਸੀਡੈਂਟ ਸਰ ਅਸੀਂ ਪਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਲਈ ਤੇ ਅੰਡਰਬ੍ਰਿਜੋਂ ਗਿਆ ਆਨੇ ਸੀ ਰਾਜਪੁਰਾ ਸਾਡੀ ਬਾਪ ਜਿਹੜਾ ਗਗਰ ਚੌਕ ਕ੍ਰੋਸ ਕਰਨ ਲੱਗੀ ਨਾ ਅੰਬਾਲਾ ਤੋਂ ਇੰਡੋਗਨੀ ਨੇ ਬਾਸ ਉਹਦੇ ਨਾਲ ਸਾਡੀ ਟੱਕਰ ਹੋ ਗਈ ਇੱਕਦਮ ਅੱਗੇ ਆ ਗਈ ਇਸ ਕਾਰਨ ਸਵਾਰੀਆਂ ਨੇ ਬਹੁਤ ੱਟਾ ਲੱਗੀਆਂ ਤੁਹਾਡੇ ਕਿੰਨੇ ਕੁ ਲੱਗਿਆ ੱਟਾ ਸਰ ਮੇਰੇ ਸਰ ਅੱਖ ਤੇ ੱਟਾ ਲੱਗੀ ਤੇ ਕੁਝ ਪਸਲੀਆਂ ਜਿਹੀ ਲੱਗੀਆਂ ਉਹ ਤੁਹਾਡੇ ਤੁਹਾਡੇ ਡਰਾਈਵਰ ਸਾਹਿਬ ਡਰਾਈਵਰ ਸਾਹਿਬ ਦੇ ਜੀ ਪਸਲੀਆਂ ਟੁੱਟੀਆਂ ਜੀ ਕੀ ਨਾਮ ਉਹਨਾਂ ਦਾ ਜੀ ਸੱਜੂ ਸਿੰਘ ਜੀ ਪੂਜੀਆਂ ੱਟਾ ਵੀ ਲੱਗੀਆਂ ਨੇ ਜੀ ਲੱਤ ਦੇ ਵੀ ੱਟਾ ਲੱਗੀਆਂ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਤਾਂ ਇਹ ਕਹਿਣਾ ਚਾਹੁੰਦੇ ਆ ਸਰ ਵੀ ਜਿਹੜੀ ਪ੍ਰਾਈਵੇਟ ਬੱਸਾਂ ਨੇ ਇਹ ਨੱਤ ਪਾਈ ਜਾਵੇ ਓਵਰ ਸਪੀਡ ਨਾਲ ਆਉਂਦੀ ਨੇ ਐਕਸੀਡੈਂਟ ਹੋਣ ਲੱਗੇ ਦੇਖਦੇ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਤਾਂ ਨੁਕਸਾਨ ਤਾਂ ਨਹੀਂ ਹੋਇਆ ਪਰ ਕਮ ਸੇ ਕਮ 15 ਸਵਾਰੇ ਸੱਟਾਂ ਲੱਗੀਆਂ ਨੇ ਜੀ ਠੀਕ